ਅ, ਸਭ ਤੋਂ ਪਹਿਲਾਂ ਤਾਂ ਮੈਨੂੰ ਐਨਡੀਏ ਬਾਰੇ ਉਦੋਂ ਪਤਾ ਲੱਗਾ ਸੀ ਜਦੋਂ ਅ, ਕੁੜੀਆਂ ਦੇ ਲਈ ਐਂਟਰੀ ਖੁੱਲੀ ਸੀਗੀ ਐਨਡੀਏ ਦੀ। Then ਮੈਂ ਉਸ ਬਾਰੇ ਕਾਫੀ ਜ਼ਿਆਦਾ ਸਰਚ ਵਗੈਰਾ ਕਰਨਾ ਸ਼ੁਰੂ ਕਰ ਦਿੱਤਾ ਸੀਗਾ ਕਿ ਇਹ ਕੀ ਚੀਜ਼ ਆ ਤੇ ਕੀ ਕੀ ਸਾਡੇ ਕੋਲ ਕਰਨਾ ਪੈਂਦਾ, ਕੀ ਕੀ ਓਪਰਚੁਨਿਟੀਜ਼ ਹੁੰਦੀਆਂ। Then ਮੈਂ ਜਦੋਂ ਕਾਫੀ ਜ਼ਿਆਦਾ ਸਰਚ ਕੀਤਾ, then ਮੇਰਾ ਇੰਟਰਸਟ ਬਿਲਡ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਮਤਲਬ ਕਿ ਜਦੋਂ ਛੋਟੀ ਹੁੰਦੀ, ਜਦੋਂ ਛੇਵੀਂ ਸੱਤਵੀਂ ਚ ਹੁੰਦੀ ਸੀ, ਉਦੋਂ ਪਹਿਲਾਂ ਯੂਪੀਐਸਸੀ ਸਿਵਲ ਸਰਵਿਸਿਜ਼ ਦਾ ਜ਼ਿਆਦਾ ਚਾਅ ਹੁੰਦਾ ਹੈਗਾ। ਬਟ then ਜਦੋਂ ਐਨਡੀਏ ਦੀ ਐਂਟਰੀ ਖੁੱਲੀ, then I realise ਕਿ ਇਹ ਕਿੰਨੀ ਵਧੀਆ ਓਪਰਚੁਨਿਟੀ ਹੈ ਤੇ ਡਿਫੈਂਸ ਲਾਈਫ ਜਿਹੜੀ ਇੱਕਦਮ ਟੋਟਲ ਟੋਟਲੀ ਡਿਫਰੈਂਟ ਲਾਈਫ ਹੁੰਦੀ ਹੈ, ਤੇ ਇਸ ਕਾਰਨ ਮੇਰਾ ਜਿਹੜਾ ਰੁਝਾਨ ਹੈ ਉਧਰ ਨੂੰ ਜ਼ਿਆਦਾ ਹੋ ਗਿਆ। Then ਉਸ ਤੋਂ ਬਾਅਦ ਮੈਂ ਐਨਡੀਏ ਦੀ ਪ੍ਰੈਪਰੇਸ਼ਨ ਸਟਾਰਟ ਕੀਤੀ ਸੀ। ਲਾਈਕ ਇਲੈਵਨਥ ਟਵੈਲਥ ਵਿੱਚ ਮੈਂ ਚੰਗੀ ਸਟੂਡੈਂਟ ਸੀਗੀ ਤੇ ਨਾਲ ਨਾਲ ਮੈਂ ਜੋ ਸਕੂਲ ਦਾ ਪੜ੍ਹਦੀ, ਉਹ ਮੈਂ ਇੱਦਾਂ ਪੜ੍ਹਦੀ ਕਿ ਐਨਡੀਏ ਓਰੀਐਂਟ ਹੋ ਜਾਵੇ, ਕਿ ਉਹ ਐਨਡੀਏ ਦੇ ਲਈ ਮੈਨੂੰ ਫਾਇਦਾ ਦੇਵੇ, ਤੇ ਇਸ ਕਰਕੇ ਮੈਂ ਆਪਣੀ ਨਾਲ ਨਾਲ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਸੀਗੀ। Then interest ਦੀ ਗੱਲ ਕੀਤੀ ਜਾਵੇ ਤਾਂ ਉਹ ਨਾਲ ਨਾਲ ਬਿਲਡ ਹੋਣਾ ਸ਼ੁਰੂ ਹੋ ਗਿਆ ਸੀ। ਜਿੱਦਾਂ ਮੈਂ ਦੱਸਿਆ ਕਿ ਮੈਂ ਸਰਚ ਕਰਦੀ ਹੁੰਦੀ ਸੀ, ਇੰਨਾ ਜ਼ਿਆਦਾ ਮਤਲਬ ਕਿ ਕੋਈ ਸਾਡੇ ਆਸ-ਪਾਸ ਇੱਥੇ ਹੀਗਾ ਨਹੀਂ ਜੋ ਐਨਡੀਏ ਦੇ ਵਿੱਚ ਗਿਆ ਹੋ- ਹੋਇਆ ਹੋਵੇ ਜਾਂ ਜਿਸ ਨੂੰ ਐਨਡੀਏ ਬਾਰੇ ਪਤਾ ਹੋਵੇ, ਤੇ ਜ਼ਿਆਦਾਤਰ ਜਿਹੜੀ ਮੇਰੀ ਇਨਫੋਰਮੇਸ਼ਨ ਹੈ ਐਨਡੀਏ ਬਾਰੇ, ਉਹ ਗੂਗਲ ਤੋਂ ਜਾਂ ਫਿਰ ਆਨਲਾਈਨ ਸੋਰਸਿਸ ਤੋਂ ਹੀ ਮੈਨੂੰ ਪਤਾ ਲੱਗੀ ਹੈ, ਜਾਂ ਫਿਰ ਜਿੱਦਾਂ ਮੈਂ ਸਕੂਲੇ ਜਾਂਦੀ ਹੁੰਦੀ ਸੀ ਤਾਂ ਆਸ-ਪਾਸ ਦੇ ਸਟੂਡੈਂਟਸ ਵਗੈਰਾ, ਉਹਨਾਂ ਨੇ ਵੀ ਦਿੱਤਾ ਸੀ ਐਨਡੀਏ ਦਾ ਐਗਜ਼ਾਮ, ਤੇ ਆਪਸ ਵਿੱਚ ਆਪਾਂ ਇੱਦਾਂ ਗੱਲਾਂ ਕਰਦੇ ਰਹੀਦਾ ਸੀ ਤੇ ਉਹਨਾਂ ਤੋਂ ਮੈਨੂੰ ਪਤਾ ਲੱਗਾ। ਤੇ ਮਤਲਬ ਆਨਲਾਈਨ ਜਿਹੜੇ ਰਿਸੋਰਸਿਸ ਆ, ਇੰਟਰਨੈਟ ਨੇ ਬਹੁਤ ਮਦਦ ਕੀਤੀ ਮੇਰੀ ਇਸ ਟਾਈਮ, ਤਾਂ ਇਹ ਬੋਲੂੰਗੀ। ਤੇ ਜੇਕਰ ਮੈਂ ਪ੍ਰੈਪਰੇਸ਼ਨ ਦੀ ਗੱਲ ਕਰਾਂ, then written ਦੀ ਪ੍ਰੈਪਰੇਸ਼ਨ ਤਾਂ ਮਤਲਬ ਕਿ ਖੁਦ ਹੀ ਕਰਨੀ ਪਈ ਸੀਗੀ। Then ਮੈਂ ਨਾਲ ਨਾਲ ਜਿੱਦਾਂ ਗਿਆਰਵੀਂ ਬਾਰ੍ਹਵੀਂ ਦੀ ਪੂਰੀਆਂ ਐਨਸੀਆਰਟੀਸ ਚੰਗੀ ਤਰ੍ਹਾਂ ਪੜ੍ਹਨਾ, then ਜੋ ਸਾਨੂੰ ਸਕੂਲੇ ਪੜ੍ਹਾਇਆ ਜਾਂਦਾ ਉਹਨੂੰ ਹੋਰ ਚੰਗੀ ਤਰ੍ਹਾਂ ਪੜ੍ਹਨਾ ਕਿ ਜੋ ਐਨਡੀਏ ਦਾ ਐਗਜ਼ਾਮ ਹੈ, ਰਿਟਨ ਐਗਜ਼ਾਮ ਹੈ, ਉਹ ਕਲੀਅਰ ਹੋ ਜਾਵੇ, ਪੀਵਾਈਕਿਊਜ਼ ਪ੍ਰੈਕਟਿਸ ਕਰਨਾ। ਤੇ ਐਸਐਸਬੀ ਦੀ ਪ੍ਰੈਪਰੇਸ਼ਨ, ਜਿੱਦਾਂ ਮੈਂ ਦੱਸਿਆ ਕਿ ਮਾਈ ਭਾਗੋ ਤੋਂ ਮੈਂ ਕਾਡਰ ਲਗਾਇਆ ਸੀ, ਹੁਣ ਵੀ ਮੈਂ ਉੱਥੇ ਹੀ ਹਾਂ ਕੁਝ ਟਾਈਮ ਦੇ ਲਈ। Then ਮੈਂ ਉਹ ਕਾਡਰ ਲਗਾਇਆ, ਉਹਨੇ ਵੀ ਕਾਫੀ ਜ਼ਿਆਦਾ ਬੈਨੀਫਿਟ ਕੀਤਾ ਐਸਐਸਬੀ ਦੇ ਵਿੱਚ, ਤੇ ਇੱਦਾਂ ਮੈਂ ਆਪਣੀ ਜਿਹੜੀ ਪ੍ਰੈਪਰੇਸ਼ਨ ਕੀਤੀ ਸੀ ਐਨਡੀਏ ਦੀ।
ਜੀ, ਇਹਦੇ ਵਿੱਚ ਜਦੋਂ ਤੁਸੀਂ ਹੁਣ ਰਿਟਨ ਐਗਜ਼ਾਮ ਦਿੱਤਾ ਹੈ, ਮੇਰੇ ਖਿਆਲ 'ਚ ਪਹਿਲੇ ਵੀ ਤੁਸੀਂ ਇੱਕ ਵਾਰੀ ਦਿੱਤਾ ਔਰ ਫਿਰ ਉਸ ਤੋਂ ਬਾਅਦ ਹੁਣ ਇਹ, ਔਰ ਐਸਐਸਬੀ ਦੀ ਜਿਹੜੀ, ਕਿਉਂਕਿ ਐਸਐਸਬੀ ਨੂੰ ਬਹੁਤ ਟਫ ਜਿਹੜਾ ਹੈ ਉਹ ਇੰਟਰਵਿਊ ਮੰਨਿਆ ਜਾਂਦਾ ਕਿ ਉਹਦੇ 'ਚ ਲਾਈਫ ਦੇ ਸਾਰੇ ਐਸਪੈਕਟਸ ਜਿਹੜੇ ਆ ਉਹ ਕਵਰ ਹੋ ਜਾਂਦੇ ਆ ਤੁਹਾਡੀ ਪਰਸਨੈਲਿਟੀ ਦੇ ਵੀ।
ਹਾਂਜੀ। ਹਾਂਜੀ।
ਤਾਂ ਉਹਦੇ ਲਈ ਪ੍ਰਿਪੇਅਰ ਕਰਨ ਲਈ ਜਿਹੜਾ ਹੈ ਤੁਸੀਂ ਕਿਤੇ ਕੋਚਿੰਗ ਵੀ ਲਈ ਜਾਂ ਤੁਹਾਡੀ ਜਿਹੜੀ ਪ੍ਰੈਪਰੇਸ਼ਨ ਲਈ ਸਟ੍ਰੈਟਜੀ ਕੀ ਸੀ, ਕਿਸ ਤਰੀਕੇ ਨਾਲ ਤੁਸੀਂ ਪ੍ਰਿਪੇਅਰ ਕੀਤਾ ਉਹਦੇ?
ਹਾਂਜੀ, ਪਹਿਲਾਂ ਤਾਂ ਰਿਟਨ ਐਗਜ਼ਾਮ ਦੇ ਲਈ ਮੈਂ ਕਿਤੋਂ ਕੋਚਿੰਗ ਨਹੀਂ ਲਈ ਸੀ, ਉਹ ਜਿੰਨਾ ਵੀ ਸੀਗਾ ਮਤਲਬ ਖੁਦ ਹੀ ਪ੍ਰਪੇਅਰ ਕੀਤਾ। ਉਹ 'ਚ ਕਾਫੀ ਜ਼ਿਆਦਾ ਮੁਸ਼ਕਲਾਂ ਵਗੈਰਾ ਆਉਂਦੀਆਂ ਸੀ, because ਜਿੱਦਾਂ ਮੈਂ ਦੱਸਿਆ ਕਿ ਇੱਥੇ ਆਸ-ਪਾਸ ਹੈ ਨਹੀਂ ਕੋਈ ਜਿਨ੍ਹਾਂ ਨੇ ਐਨਡੀਏ ਵਗੈਰਾ ਦਿੱਤਾ ਹੋਵੇ ਪਹਿਲਾਂ, ਤੇ ਇੱਦਾਂ ਮੈਂ ਕਿਸੇ ਤੋਂ ਪੁੱਛ ਨਹੀਂ ਸੀ ਸਕਦੀ ਕਿ ਕੀ ਕੀ ਪੜ੍ਹਨਾ ਚਾਹੀਦਾ, ਕੀ ਕੀ ਨਹੀਂ। ਤਾਂ ਸਭ ਤੋਂ ਪਹਿਲਾਂ ਇਹ ਕਲੈਕਟ ਕਰਨਾ ਕਿ ਮੈਨੂੰ ਕੀ ਪੜ੍ਹਨਾ ਚਾਹੀਦਾ, ਕੀ ਨਹੀਂ ਪੜ੍ਹਨਾ ਚਾਹੀਦਾ, ਉਹੀ ਕਾਫੀ ਡਿਫਿਕਲਟ ਹੋ ਜਾਂਦਾ ਹੈ।
ਤੇ ਉਹ ਸਭ ਕੁਝ ਸੌਰਟ ਆਊਟ ਕਰਨ ਤੋਂ ਬਾਅਦ ਕਿ ਮੈਨੂੰ ਕੀ ਪੜ੍ਹਨਾ ਹੈ, ਕਿਸ ਡਾਇਰੈਕਸ਼ਨ 'ਚ ਪੜ੍ਹਨਾ ਆ, then ਜਿੰਨਾ ਮੈਂ ਸਿਲੇਬਸ ਹੁੰਦਾ ਯੂਪੀਐਸਸੀ ਦੀ ਸਾਈਟ ਤੇ, ਮੈਂ ਉੱਤੇ ਫੋਕਸ ਕੀਤਾ। Then eleventh twelfth ਤੋਂ ਕਾਫੀ ਜ਼ਿਆਦਾ ਹੈਲਪ ਮਿਲ ਜਾਂਦੀ ਹੈ। ਜਿਹਦਾ ਐਨਡੀਏ ਰਿਟਨ ਦੀ ਸਾਇੰਸ ਔਰ ਨਾਈਨਥ ਟੈਂਥ ਤੋਂ ਹੁੰਦੀ ਹੈ, then ਉਹ ਸਾਰੀਆਂ ਐਨਸੀਆਰਟੀਜ਼ ਕਰਨੀਆਂ। Then ਰਾਤੀ ਮਤਲਬ ਕਾਫੀ ਜ਼ਿਆਦਾ ਪੜ੍ਹਨਾ ਪੈਂਦਾ ਕਈ ਵਾਰ, ਮਤਲਬ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਘੰਟੇ ਪੜ੍ਹੋ, because twelfth ਵੀ ਸੀਗੀ ਨਾਲ ਨਾਲ ਤੇ ਨਾਲ ਨਾਲ ਐਨਡੀਏ ਵੀ ਕਰਨਾ ਸੀ। ਤੇ ਮੈਂ ਨਹੀਂ ਚਾਹੁੰਦੀ ਸੀ ਕਿ ਕੋਈ ਵੀ ਇੱਕ ਚੀਜ਼ ਇਫੈਕਟ ਹੋਵੇ, ਤਾਂ ਦੋਨਾਂ ਨੂੰ ਮੈਂ ਨਾਲ ਲੈ ਕੇ ਜਾਣਾ ਚਾਹੁੰਦੀ ਸੀ ਤੇ ਕਾਫੀ ਜ਼ਿਆਦਾ ਘੰਟੇ ਪੜ੍ਹਨਾ ਪੈਂਦਾ ਆ।
ਫੈਮਿਲੀ ਵੱਲੋਂ ਕਿੱਦਾਂ ਦੀ ਸਪੋਰਟ ਹੈ?
ਫੈਮਿਲੀ ਵੱਲੋਂ, ਮਤਲਬ ਫੈਮਿਲੀ ਤਾਂ ਬਹੁਤ ਜ਼ਿਆਦਾ ਸਪੋਰਟਿਵ ਸੀਗੀ। ਲਾਈਕ ਮੇਰੇ ਪਾਪਾ, ਉਹ ਜਦੋਂ ਮੈਂ ਪੜ੍ਹਦੀ ਸੀ ਤਾਂ ਉਹਨਾਂ ਨੂੰ ਮੇਰੀ ਹੈਲਥ ਦੀ ਪਈ ਰਹਿੰਦੀ ਸੀ ਕਿ ਤੂੰ ਜਲਦੀ ਸੋ ਜਾ ਕਰ, ਜਲਦੀ ਸੋ ਜਾ ਕਰ। ਬਟ ਸਟਿਲ ਜੇਕਰ ਤੁਸੀਂ ਕੁਝ ਸੋਚਿਆ ਤੇ ਉਹਦੇ ਲਈ ਤੁਹਾਨੂੰ ਅਹ, ਕੀ ਕਹਿੰਦੇ, you have to burn the night fuel, ਤੁਹਾਨੂੰ ਰਾਤੀ ਪੜ੍ਹਨਾ ਪੈਣਾ, ਤਾਂ ਹੀ ਤੁਸੀਂ ਕੁਝ ਅਚੀਵ ਕਰ ਪਾਓਗੇ ਜਾਂ ਫਿਰ ਤੁਹਾਨੂੰ ਪੂਰੀ ਮਿਹਨਤ ਕਰਨੀ ਪੈਣੀ ਹੈ। ਤਾਂ ਪੇਰੈਂਟਸ ਕਾਫੀ ਜ਼ਿਆਦਾ ਸਪੋਰਟਿਵ ਸੀਗੇ। ਲਾਈਕ ਉਹਨਾਂ ਨੇ ਮੈਨੂੰ, ਹੁਣ ਵੀ ਮੈਂ ਚੰਡੀਗੜ੍ਹ ਪੜ੍ਹ ਰਹੀ ਹਾਂ ਮਾਈ ਭਾਗੋ ਦੇ ਵਿੱਚ, ਉਹਨਾਂ ਨੇ ਮੈਨੂੰ ਭੇਜਿਆ ਉੱਥੇ ਤੇ ਉਹ ਵੀ ਏਐਫਪੀਆਈ ਹੈ, ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ, ਤੇ ਉਹਨਾਂ ਨੇ ਮੈਨੂੰ ਪੁਸ਼ ਕੀਤਾ ਕਿ ਕੋਈ ਨਹੀਂ, ਜੇਕਰ ਜਿੱਥੇ ਤੂੰ ਜਾਣਾ ਚਾਹੁੰਦੀ ਹੈ ਆਪਣੇ ਡ੍ਰੀਮ ਦੇ ਪਿੱਛੇ ਤੂੰ ਜਾ। ਤੇ ਮਤਲਬ ਮੇਰੇ ਫਾਦਰ, ਮੇਰੇ ਮਦਰ ਬਹੁਤ ਜ਼ਿਆਦਾ ਸਪੋਰਟਿਵ ਨੇ ਤੇ ਆਮ ਵੈਰੀ ਥੈਂਕਫੁਲ ਉਹਨਾਂ ਕਰਕੇ। ਮਤਲਬ ਜੇਕਰ ਸਪੋਰਟ ਮਿਲੇ then ਹੋਰ ਜ਼ਿਆਦਾ ਚਾਅ ਹੁੰਦਾ ਕਿ ਹਾਂ, ਜੇਕਰ ਮੇਰੀ ਫੈਮਿਲੀ ਸਪੋਰਟ ਕਰ ਰਹੀ ਹੈ, then ਹੁਣ ਤਾਂ ਕਰਨਾ ਹੀ ਕਰਨਾ ਆ। ਹਾਂਜੀ।
ਬੇਸ਼ੱਕ ਅ, ਸਮਾਂ ਬਦਲ ਗਿਆ ਹੋਇਆ, ਪਰ ਫਿਰ ਵੀ ਕਿਤੇ ਨਾ ਕਿਤੇ ਬੇਟੀਆਂ ਨੂੰ ਕਿਹਾ ਜਾਂਦਾ ਕਿ ਦਸ ਪੜ੍ਹ ਲਿਆ ਹੈ, ਇਸ ਤੋਂ ਬਾਅਦ ਅ, ਕਾਫੀ ਹੈ ਨਾ ਮੈਰਿਜ ਲਈ।
ਹਾਂਜੀ। ਹਾਂਜੀ।
ਕਿੱਦਾਂ ਦੇਖਦੇ ਹੋ ਕਿ ਬਾਕੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਹ ਮੇਰੇ ਵੱਲੋਂ ਤਾਂ ਇਹੀ ਮੈਸੇਜ ਆ ਸਪੈਸ਼ਲੀ ਪੇਰੈਂਟਸ ਨੂੰ ਕਿ ਜੇਕਰ ਤੁਸੀਂ ਸਪੋਰਟ ਕਰੋਗੇ ਆਪਣੇ ਬੱਚੇ ਨੂੰ, ਚਾਹੇ ਉਹ ਕੁੜੀ ਹੋਵੇ ਭਾਵੇਂ ਮੁੰਡਾ ਹੋਵੇ, then ਉਹ ਆਪਣੇ ਡ੍ਰੀਮਸ ਅਚੀਵ ਕਰ ਲੂਗਾ ਜਾਂ ਕਰ ਲੂਗੀ। ਤੁਹਾਨੂੰ ਉਹਨੂੰ ਸਪੋਰਟ ਕਰਨ ਦੀ ਜ਼ਰੂਰਤ ਹੈ, ਉਹਨੂੰ ਪੜ੍ਹਾਓ, because ਅੱਜ ਕੱਲ ਦੀ ਲਾਈਫ ਦੇ ਵਿੱਚ ਐਜੂਕੇਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਉਹਨੂੰ ਪੜ੍ਹਾਓ, ਉਹਨਾਂ ਉਹਨਾਂ ਨੂੰ ਤੁਸੀਂ ਸਪੋਰਟ ਕਰੋ, ਉਹ ਜੋ ਕਰਨਾ ਚਾਹੁੰਦੇ ਨੇ, ਜੋ ਆਪਣੇ ਸੁਪਨੇ ਅਚੀਵ ਕਰਨਾ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਜਿੰਨੀ ਦੂਰ ਤੱਕ ਭੇਜ ਸਕੋ ਤਾਂ ਉਨੀਆਂ ਹੀ ਉਹ ਉਚਾਈਆਂ ਨੂੰ ਛੂਹਣਗੇ।
ਐਨਡੀਏ ਦੀ ਪ੍ਰਿਪੇਅਰ ਕਰਨ ਲਈ ਔਰ ਸਪੈਸ਼ਲੀ ਐਸਐਸਬੀ ਦੀ ਪ੍ਰਿਪੇਅਰ ਕਰਨ ਲਈ ਕਾਫੀ ਅ, ਜਿਹੜੇ ਹੈ ਐਸਪਾਇਰੈਂਟਸ ਹੈ, ਉਹ ਬਹੁਤ ਜ਼ਿਆਦਾ ਟ੍ਰੇਨਿੰਗ ਲੈਂਦੇ ਹੈ, ਕੋਚਿੰਗ ਲੈਂਦੇ ਹੈ। ਉਹਦੇ ਬਾਵਜੂਦ ਜਿਹੜਾ ਹੈ ਇਹਨੂੰ ਕਰੈਕ ਕਰ ਪਾਉਣਾ ਬੜਾ ਮੁਸ਼ਕਲ ਹੁੰਦਾ।
ਹਾਂਜੀ।
ਲੇਕਿਨ ਤੁਸੀਂ ਜਿਹੜਾ ਇਹ ਐਸਐਸਬੀ, ਖਾਸ ਤੌਰ ਦੇ ਉੱਤੇ ਐਸਐਸਬੀ ਦੇ ਵਿੱਚ ਤਾਂ ਟੌਪ ਵੀ ਕੀਤਾ, ਇਹਦੇ ਪਿੱਛੇ ਜਿਹੜੀ ਅ, ਕੀ ਜਿਹੜੀ ਇਨਸਪੀਰੇਸ਼ਨ ਸੀ ਔਰ ਕਿਤੋਂ ਕੋਈ ਤੁਹਾਨੂੰ ਜਿਹੜੀ ਗਾਈਡੈਂਸ ਮਿਲੀ ਹੋਵੇ ਜਿਹਨੇ ਤੁਹਾਡੀ ਹੈਲਪ ਕੀਤੀ ਤਾਂ ਕਿ ਜਿਹੜੇ ਬਾਕੀ ਹੋਰ ਐਸਪਾਇਰੈਂਟਸ ਆ ਉਹਨਾਂ ਨੂੰ ਵੀ ਇਸ ਚੀਜ਼ ਤੋਂ ਮਦਦ ਮਿਲ ਸਕੇ ਔਰ ਉਹ ਤੁਹਾਡੇ ਵਾਲੇ ਰਸਤੇ ਨੂੰ ਅਡਾਪਟ ਕਰਕੇ ਅੱਗੇ ਕੁਝ ਸਕਸੈਸਫੁਲ ਬਣ ਸਕਣ?
ਹਾਂਜੀ। ਹਮ ਹਮ। ਹਾਂਜੀ, ਦੇਖੋ, ਐਨਡੀਏ ਰਿਟਨ ਦਾ ਤਾਂ ਇਹ ਸੀਗਾ ਕਿ ਤੁਸੀਂ ਜਿੰਨਾ ਜ਼ਿਆਦਾ ਪੜ੍ਹੋਗੇ ਉਨਾ ਹੀ ਜ਼ਿਆਦਾ ਫਾਇਦੇਮੰਦ ਹੋਗਾ। ਤੁਸੀਂ ਆਪਣੀ ਗਿਆਰ੍ਹਵੀਂ ਬਾਰ੍ਹਵੀਂ ਤੇ ਫੋਕਸ ਕਰੋ। ਉਹ ਜਿੱਦਾਂ ਮੈਂ ਦੱਸਿਆ ਕਿ ਤੁਹਾਨੂੰ ਚੰਗੀ ਤਰ੍ਹਾਂ ਪੜ੍ਹਨਾ ਪਊਗਾ, ਤੁਹਾਨੂੰ ਐਨਡੀਏ ਓਰੀਐਂਟ ਹੋਣਾ ਪਊਗਾ, ਤੁਹਾਨੂੰ ਸਿਲੇਬਸ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੀ ਪੜ੍ਹਨਾ ਆ, ਇਹ ਪਤਾ ਹੋਣਾ ਜ਼ਰੂਰੀ ਹੈ, ਤੇ ਕੀ ਛੱਡਣਾ ਹੈ, ਉਹ ਵੀ ਪਤਾ ਹੋਣਾ ਜ਼ਰੂਰੀ ਹੈ। Then SSB ਦੀ ਗੱਲ ਕਰਾਂ, then ਮੈਂ ਦੱਸਿਆ ਕਿ ਹੁਣ ਮੈਂ ਮਾਈ ਭਾਗੋ ਵਿੱਚ ਪੜ੍ਹ ਰਹੀ ਹਾਂ ਤੇ ਉੱਥੋਂ ਮੈਨੂੰ ਕਾਫੀ ਜ਼ਿਆਦਾ ਮਦਦ ਮਿਲੀ। ਲਾਈਕ ਉੱਥੇ ਸਾਨੂੰ ਫਿਜ਼ੀਕਲੀ ਟ੍ਰੇਨਿੰਗ ਵਗੈਰਾ ਕਰਾਉਂਦੇ ਸੀਗੇ, ਸਾਨੂੰ ਅਹ, ਜਿੰਨੇ ਵੀ ਸਾਈਕ ਵਗੈਰਾ, ਸਕਰੀਨਿੰਗ ਵਗੈਰਾ ਉੱਥੇ ਉਹਨਾਂ ਨੇ ਕਰਵਾਈ ਤੇ ਉੱਥੋਂ ਮੈਨੂੰ ਕਾਫੀ ਜ਼ਿਆਦਾ ਹੈਲਪ ਮਿਲੀ। ਤੇ ਹੁਣ ਹੁਣ ਵੀ ਮੈਂ ਉੱਥੇ ਆ। ਲਾਈਕ ਉੱਥੇ ਕਾਫੀ ਜ਼ਿਆਦਾ ਪਰਸਨੈਲਿਟੀ ਡਿਵੈਲਪਮੈਂਟ ਦੇ ਸਾਨੂੰ ਓਪਰਚੁਨਿਟੀਜ਼ ਮਿਲਦੀਆਂ ਆ। Then physical training ਕਾਫੀ ਜ਼ਿਆਦਾ ਹੁੰਦੀ ਆ, ਸਵੇਰੇ ਉੱਠੋ, ਪੀਟੀ ਮਸਟਰ ਵਗੈਰਾ ਕਰੋ, ਗੇਮਸ ਵਗੈਰਾ, ਤੇ ਉੱਥੇ ਕਾਫੀ ਜ਼ਿਆਦਾ ਮੈਨੂੰ ਮਦਦ ਮਿਲੀ ਹੈ। ਸੋ ਐਸਐਸਬੀ ਦੇ ਲਈ ਸਭ ਤੋਂ ਵੱਡੀ ਟਿਪ ਤਾਂ ਮੈਂ ਇਹੀ ਦਊਂਗੀ ਕਿ ਤੁਸੀਂ ਆਪਣੀ ਓਰੀਜਨਲ ਸੈਲਫ ਦਿਖਾਓ। ਆਪਾਂ ਕੀ ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਚੰਗੇ ਬਣ ਕੇ ਦਿਖਾਉਣਾ ਹੈ, ਨਹੀਂ, ਇਹ ਜ਼ਰੂਰਤ ਨਹੀਂ ਹੁੰਦੀ। ਤੁਸੀਂ ਆਲਰੇਡੀ ਚੰਗੇ ਹੋ, ਤੁਸੀਂ ਜੋ ਹੋ ਉਹ ਉੱਥੇ ਜਾ ਕੇ ਦਿਖਾਓ, because ਅਸੈਸਰਸ ਉੱਥੋਂ ਦੇ ਕਾਫੀ ਜ਼ਿਆਦਾ ਐਕਸਪੀਰੀਅੰਸਡ ਹੁੰਦੇ ਆ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿਹੜਾ ਬੱਚਾ ਅਸਲੀ ਹੈ ਤੇ ਕਿਹੜਾ ਨਕਲੀ ਹੈ, ਕੌਣ ਦਿਖਾਵਾ ਕਰ ਰਿਹਾ ਤੇ ਕੌਣ ਆਪਣੀ ਓਰੀਜਨਲ ਸੈਲਫ ਸ਼ੋ ਕਰ ਰਿਹਾ। ਤੇ ਆਪਣੀ ਓਰੀਜਨਲ ਸੈਲਫ ਸ਼ੋ ਕਰਨਾ ਤੇ ਇੱਕਦਮ ਚੰਗੀ ਤਰ੍ਹਾਂ ਪਾਰਟਿਸਿਪੇਸ਼ਨ ਕਰਨਾ, ਐਕਟਿਵ ਪਾਰਟਿਸਿਪੇਸ਼ਨ ਕਰਨਾ ਐਸਐਸਬੀ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ।
ਆਰਮੀ, ਨੇਵੀ, ਏਅਰ ਫੋਰਸ, ਕੀ ਚੂਜ਼ ਕਰੋਗੇ ਔਰ ਕਿਉਂ?
ਹਾਂਜੀ, ਨੇਵੀ ਮੈਂ ਚੂਜ਼ ਕਰੂੰਗੀ because starting ਤੋਂ ਹੀ ਅਹ, ਮੇਰਾ ਨੇਵੀ ਦੇ ਵਿੱਚ, ਕਿਉਂਕਿ ਜਦੋਂ ਮੈਂ ਸਰਚ ਕੀਤਾ ਐਨਡੀਏ ਬਾਰੇ, ਮੈਂ ਤਿੰਨਾਂ ਫੋਰਸਿਸ ਬਾਰੇ ਸਰਚ ਕੀਤਾ, ਬਟ then navy ਵਿੱਚ ਮੇਰਾ ਇੰਟਰਸਟ ਬਣਨਾ ਸ਼ੁਰੂ ਹੋ ਗਿਆ। ਮੈਂ ਸ਼ਿਪਸ ਵਗੈਰਾ ਦੇਖਦੀ ਸੀਗੀ, ਠੀਕ ਹੈ, ਤੇ ਉਹਨਾਂ ਤੇ ਕਿੱਦਾਂ ਸਾਰੇ ਕੰਮ ਕਰਦੇ ਆ, ਤੇ ਉਹ ਬੜਾ ਮੈਨੂੰ ਫੈਸੀਨੇਟ ਕੀਤਾ ਕਿ ਹਾਂ, ਇਹ ਸ਼ਿਪਸ ਮਤਲਬ ਕਿੰਨੀ ਵੱਡੀ ਚੀਜ਼ ਆ, ਉਹ ਤੇ ਕੰਮ ਕਰਨਾ, ਉਹ ਤੇ ਕਿੰਨਾ ਕੁਝ ਐਕਸਪਲੋਰ ਕਰਨੇ ਕਰਨੇ ਨੂੰ ਆ ਕਿ ਕਿੱਥੇ ਕਿਹੜਾ ਪਾਰਟ ਹੈ, ਕਿੱਥੋਂ ਸ਼ਿਪ ਕਿੱਦਾਂ ਘੁੰਮੇਗੀ, ਕਿੱਦਾਂ ਅੱਗੇ ਚੱਲੇਗੀ, ਤੇ ਬਹੁਤ ਜ਼ਿਆਦਾ ਐਕਸਪਲੋਰ ਕਰਨੇ ਨੂੰ ਆ। ਤੇ ਤੋਂ ਜ਼ਿਆਦਾ ਕਿ ਆਪਾਂ ਅਲੱਗ-ਅਲੱਗ ਕੰਟਰੀਜ਼ ਵਿੱਚ ਜਾਂਦੇ ਆ ਤੇ ਉੱਥੇ ਪੂਰਾ ਮਤਲਬ ਕਿ ਸਮੁੰਦਰ ਘੁੰਮਦੇ ਆ, ਮਤਲਬ ਅਲੱਗ ਲਾਈਫ ਹੁੰਦੀ ਆ ਸ਼ਿਪ ਦੇ ਉੱਤੇ, ਤੇ ਇਸ ਲਈ ਮੈਂ ਨੇਵੀ ਚੂਜ਼ ਕਰੂੰਗੀ। ਤੇ ਮਤਲਬ ਬਾਕੀ ਫੋਰਸਿਸ ਵੀ ਕਾਫੀ ਜ਼ਿਆਦਾ ਓਪਰਚੁਨਿਟੀਜ਼ ਦਿੰਦੀਆਂ ਨੇ, ਪਰ ਫॉर ਮੀ ਮੈਨੂੰ ਲੱਗਦਾ ਕਿ ਨੇਵੀ ਜਿਹੜਾ ਉਹ ਮੈਂ ਚੂਜ਼ ਕਰੂੰਗੀ।
Have you ever been to sea?
ਨੋ, ਮੈਂ ਕਦੀ ਵੀ ਸਮੁੰਦਰ ਤੇ ਗਈ ਤਾਂ ਨਹੀਂ ਆ, ਪਰ ਮੈਨੂੰ ਲੱਗਦਾ ਇਸੇ ਲਈ ਮੇਰੀ ਜਿਹੜੀ ਸਮੁੰਦਰ ਦੇ ਟੁਵਰਡਸ ਰੁਚੀ ਆ ਉਹ ਜ਼ਿਆਦਾ ਵੱਧ ਗਈ ਹੈ, because ਜਿਸ ਚੀਜ਼ ਨੂੰ ਤੁਸੀਂ ਦੇਖਿਆ ਨਹੀਂ ਹੁੰਦਾ ਉਹਦਾ ਉਹ ਜ਼ਿਆਦਾ ਫੈਸੀਨੇਟ ਕਰਦੇ ਕਿ ਕੀ ਚੀਜ਼ ਹੈ, ਕਿੱਦਾਂ ਕੰਮ ਕਰਦੀ ਹੈ ਤੇ ਇੱਦਾਂ।
Jagdev ji, ਬੇਟੀ ਨੇ ਜਿਹੜੀ ਇਹ ਕਾਮਯਾਬੀ ਹਾਸਲ ਕੀਤੀ ਹੈ, ਇਹ ਲਈ ਕਦੀ ਸੋਚਿਆ ਸੀ ਇਦਾਂ ਹੋਏਗਾ ਔਰ ਕੀ ਕਹਿਣਾ ਚਾਹੋਗੇ?
ਸਰ, ਅਸੀਂ ਤਾਂ ਆਪਣੀ ਸੋਚ ਤੋਂ, ਸਾਡੀ ਸੋਚ ਤੋਂ ਬਹੁਤ ਪਰੇ ਸਾਡੀ ਬੇਟੀ ਨੇ ਕੰਮ ਕੀਤਾ। ਸਾਡੀ ਸੋਚ ਦੇ ਵਿੱਚ ਤਾਂ ਇਹ ਕਦੀ ਆਇਆ ਵੀ ਨਹੀਂ ਸੀਗਾ ਵੀ ਸਾਡੀ ਬੇਟੀ ਜਿਹੜੀ ਹੈਗੀ ਆ ਇਸ ਮੁਕਾਮ ਨੂੰ, ਇਸ ਨੂੰ ਸਫਲਤਾਪੂਰਵਕ ਕਰੂਗੀ। ਸਾਨੂੰ ਸਾਡੀ ਸਾਨੂੰ ਤਾਂ ਸਮਝ ਨਹੀਂ ਆ ਰਿਹਾ। ਸਾਡੀ ਬੇਟੀ ਦੀ ਮਿਹਨਤ ਇਹ ਰੰਗ ਲਿਆਈ ਆ। ਅਸੀਂ ਉਹਦੀ ਮਿਹਨਤ ਵੇਖਦੇ ਸੀਗੇ, ਜਿੱਦਾਂ ਉਹ ਮਿਹਨਤ ਕਰ ਰਹੀ ਸੀਗੀ, ਤੇ ਸਾਨੂੰ ਸੀਗਾ ਵੀ ਸਾਡੀ ਬੇਟੀ ਜ਼ਰੂਰ ਕਿਸੇ ਨਾ ਕਿਸੇ ਦਿਨ ਕਿਸੇ ਵੱਡੇ ਮੁਕਾਮ ਤੇ ਪਹੁੰਚੂਗੀ, ਪਰ ਇਨ ਸਾਨੂੰ ਇਤਨੀ ਵੱਡੀ ਉਮੀਦ ਨਹੀਂ ਸੀਗੀ। ਇਹ ਤਾਂ ਸਾਡੀ ਉਮੀਦ ਤੋਂ ਜ਼ਿਆਦਾ ਹੀ ਕੁਝ ਸਾਡੀ ਬੇਟੀ ਨੇ ਕਰਕੇ ਦਿਖਾਇਆ ਸਰ। ਹਾਂਜੀ,
ਕਿੱਦਾਂ ਜਦੋਂ ਬਚਪਨ ਤੋਂ ਕੀ ਇਹਦਾ ਬੱਚੇ ਦਾ ਹੁੰਦਾ ਵੀ ਮੈਂ ਕੁਝ ਕਰਨਾ ਹੈ, ਬਚਪਨ ਤੋਂ ਇਹਦੀ ਕਿੱਦਾਂ ਸੀਗੀ ਇੱਛਾ ਸੀਗੀ ਔਰ ਉਹਦੇ ਵਿੱਚ ਪਰਿਵਾਰ ਵੱਲੋਂ, ਕਿਉਂਕਿ ਆਮ ਤੌਰ ਦੇ ਉੱਤੇ ਪਿੰਡਾਂ ਦੇ ਵਿੱਚ ਖਾਸ ਤੌਰ 'ਤੇ ਦੇਖਦੇ ਜਾਂਦੇ ਸੀ ਵੀ ਬੱਚਾ ਜੇ ਖਾਸ ਤੌਰ 'ਤੇ ਕੁੜੀਆਂ ਨੂੰ ਇਹ ਬਹੁਤਾ ਪਰ ਜਿਹੜਾ ਹੈ ਉਹ ਪ੍ਰੋਤਸਾਹਿਤ ਨਹੀਂ ਕੀਤਾ ਜਾਂਦਾ। ਆਮ ਤੌਰ 'ਤੇ ਕਈ ਵਾਰੀ ਇੱਦਾਂ ਹੁੰਦਾ ਵੀ ਬੱਚਾ ਕਰਨਾ ਵੀ ਚਾਹੁੰਦਾ ਤਾਂ ਪਰਿਵਾਰ ਵੱਲੋਂ ਹੀ ਦਿੱਕਤ ਆਉਂਦੀ ਹੈ ਵੀ ਨਹੀਂ, ਤੂੰ ਇੱਦਾਂ ਨਹੀਂ ਕਰਨਾ।
ਠੀਕ ਹੈ ਜੀ।
ਹਾਂ, ਤੇ ਇਹਦੇ ਵਿੱਚ ਕਿਆ ਆਪਣਾ ਜਿਹੜਾ ਪਰਿਵਾਰ ਦੇ ਵਿੱਚ ਉੱਦਾਂ ਕਿੱਦਾਂ ਸਪੋਰਟ ਰਹੀ ਔਰ ਕਿੱਦਾਂ ਬੱਚੀ ਨੇ ਜਿਹੜਾ ਪੜ੍ਹਾਈ ਕੀਤੀ ਆਪਣੀ?
ਸਰ, ਜਿਸ ਤਰ੍ਹਾਂ ਸਾਨੂੰ ਤਾਂ ਇਸ ਬਾਰੇ ਪਤਾ ਨਹੀਂ ਸੀਗਾ ਜੀ। ਇਹ ਬੇਟੀ ਨਿੱਕੀ ਹੁੰਦੀ ਤੋਂ ਸ਼ੁਰੂ ਤੋਂ ਹੀ ਇਹ ਕਹਿੰਦੀ ਹੁੰਦੀ ਸੀਗੀ ਵੀ ਮੈਂ ਤਾਂ, ਜਿੱਦਾਂ ਬੱਚੀ ਹੁੰਦੀ ਸੀ, ਇਹਨੇ ਇਹਦੇ ਨੇ ਇੱਕੋ ਗੱਲ ਕਰਨੀ ਵੀ ਮੈਂ ਤਾਂ ਕੋਈ ਆਈ ਪੀ ਐਸ ਅਫਸਰ ਬਣਨਾ ਹੈ, ਮੈਂ ਬਾਹਰ ਨਹੀਂ ਜਾਣਾ, ਮੈਂ ਆਈ ਪੀ ਐਸ ਅਫਸਰ ਬਣਨਾ ਨੇ। ਛੋਟੀ ਹੁੰਦੀ ਤੋਂ ਸਾਰੇ ਇਹ ਇਸ ਦੇ ਨਾਨਕੇ ਪਰਿਵਾਰ ਵਿੱਚ ਇਸ ਦੇ ਦੋ ਮਾਮੇ ਜਿਹੜੇ ਆ ਉਹ ਫੌਜ ਵਿੱਚ ਸੀਗੇ ਜੀ, ਤੇ ਉਹ ਮਾਮਿਆਂ ਤੋਂ ਕੋਲੋਂ ਵੀ ਇਹਨੂੰ ਥੋੜੀ ਗਾਈਡੈਂਸ ਮਿਲਦੀ ਰਹੀ ਜੀ। ਦੋ ਮਾਮੇ, ਇੱਕ ਸੂਬੇਦਾਰ ਸਾਹਿਬ ਰਿਟਾਇਰ ਹੋਏ ਆ ਜੀ ਤੇ ਇੱਕ ਥੋੜੇ ਥੱਲੇ ਰੈਂਕ ਤੋਂ ਰਿਟਾਇਰ ਹੋਏ ਆ ਜੀ। ਤਾਂ ਇਹਨਾਂ ਦੇ ਨਾਨਕੇ ਪਰਿਵਾਰ ਤੋਂ ਵੀ ਉੱਥੇ ਜਾਂਦੀ ਮਹੀਨਾ ਮਹੀਨਾ, ਦੋ ਦੋ ਮਹੀਨੇ ਜੀ, ਤਾਂ ਉੱਥੇ ਆਪਣੇ ਨਾਨਕੇ ਪਰਿਵਾਰ ਰਹਿੰਦੀ ਸੀਗੀ ਜੀ, ਤਾਂ ਉਹਨਾਂ ਤੋਂ ਵੀ ਇਹਨੂੰ ਗਾਈਡੈਂਸ ਮਿਲਦੀ ਰਹੀ। ਇਹਦੇ ਮਾਮੇ ਦੇ ਲੜਕੇ ਨੇ ਵੀ ਜਿੱਦਾਂ ਇੱਕ ਐਨਡੀਏ ਦਾ ਪੇਪਰ ਪਹਿਲਾਂ ਦਿੱਤਾ ਸੀਗਾ ਜੀ, ਤਾਂ ਉਹ ਉਹ ਤੋਂ ਵੀ ਇਹਨੂੰ ਥੋੜੀ ਸਪੋਰਟ ਮਿਲੀ ਤੇ ਐਨਡੀਏ ਦਾ ਪੇਪਰ ਇਸ ਪਾਸੇ ਨੂੰ ਇਹਦਾ ਧਿਆਨ ਗਿਆ, ਇਸ ਪਾਸੇ ਨੂੰ ਰੁਝਾਨ ਇਹਦਾ ਹੋਇਆ ਜੀ ਬੇਟੀ ਦਾ। ਹਾਂਜੀ।
ਇੱਦਾਂ ਕਿ ਮੇਰਾ ਟੈਸਟ ਕਿੱਦਾਂ ਤੁਹਾਨੂੰ ਲੱਗਿਆ, ਤੁਹਾਨੂੰ ਗੱਲ ਸਮਝ ਆਈ ਔਰ ਕਿੱਦਾਂ ਉਸ ਵੇਲੇ ਤੁਸੀਂ ਮਹਿਸੂਸ ਕੀ ਕਰ ਰਹੇ ਸੀ?
ਸਰ, ਉਸ ਟਾਈਮ ਸਾਨੂੰ ਤੇ ਬਿਲਕੁਲ ਯਕੀਨ ਹੀ ਨਹੀਂ ਹੋ ਰਿਹਾ ਸੀ ਸਰ, ਜੋ ਬੇਟੀ ਨੇ ਸਾਨੂੰ ਦੱਸਿਆ ਨਾ ਜੀ, ਤੇ ਉਸ ਭਗਵਾਨ ਤੇ ਜਾਣੀਏ ਵੀ ਸਾਨੂੰ ਵਿਸ਼ਵਾਸ ਚਾਹੇ ਯਕੀਨ ਨਹੀਂ ਹੋ ਰਿਹਾ ਸੀਗਾ ਵੀ ਸਾਡੀ ਬੇਟੀ ਇੰਨਾ ਵੱਡਾ ਇੱਕ ਕੰਮ ਕਰ ਸਕਦੀ ਹੈ। ਸਾਨੂੰ ਸਰ ਬਿਲਕੁਲ ਵਿਸ਼ਵਾਸ ਨਹੀਂ ਸੀਗਾ, ਪਰ ਸਾਡੀ ਬੇਟੀ ਨੇ ਜਦੋਂ ਸਾਨੂੰ ਦੱਸਿਆ, ਆਪਣੇ ਮੂੰਹੋਂ ਦੱਸਿਆ, ਪਹਿਲਾਂ ਤਾਂ ਇਸ ਇਹਦੇ ਕੋਲੋਂ ਬੋਲ ਨਹੀਂ ਹੁੰਦਾ ਸੀ, ਖੁਸ਼ੀ ਦੇ ਵਿੱਚ ਇਹ ਇਹ ਰੋਈ ਜਾ ਰਹੀ ਸੀਗੀ, ਪਰ ਜਦੋਂ ਇਹਨੇ ਸਾਨੂੰ ਇਹਦੀਆਂ ਸਹੇਲੀਆਂ ਜਿਹੜੀਆਂ ਉਹ ਸਾਨੂੰ ਦੱਸ ਰਹੀਆਂ ਸੀਗੀਆਂ, ਪਰ ਸਾਨੂੰ ਇਹ ਕਹਿ ਕੇ ਵੀ ਮਜ਼ਾਕ ਕਰਦੀਆਂ ਬੇਟੀਆਂ ਜੀ, ਵੀ ਮਜ਼ਾਕ ਕਰ ਰਹੀਆਂ, ਪਰ ਜਦੋਂ ਇਹਦੇ ਮੂੰਹ ਫੇਰ ਸੁਣਿਆ ਸਰ, ਫਿਰ ਸਾਨੂੰ ਵਿਸ਼ਵਾਸ ਆਇਆ ਵੀ ਹਾਂ ਸਾਡੀ ਬੇਟੀ ਨੇ ਇਹ ਮੁਕਾਮ, ਇਹ ਸਥਾਨ ਹਾਸਲ ਕੀਤਾ ਹੈ ਜੀ। ਫਿਰ ਸਾਨੂੰ ਸਾਡੇ ਦਿਲ ਨੂੰ ਬਹੁਤ ਖੁਸ਼ੀ ਹੋਈ, ਉਸ ਵਾਹਿਗੁਰੂ ਦਾ ਬੜਾ ਸ਼ੁਕਰ ਕੀਤਾ ਵੀ ਵਾਹਿਗੁਰੂ ਇਸ ਚੀਜ਼ ਦੇ ਲਾਇਕ ਜੋ ਸਾਡੀ ਝੋਲੀ ਵਿੱਚ ਤੂੰ ਅੱਜ ਪਾਇਆ ਹੈ, ਪਤਾ ਨਹੀਂ ਕਿੰਨੇ ਕੁ ਸਾਨੂੰ ਤੂੰ ਗਰੀਬ ਸਮਝ ਕੇ ਇਹ ਦਾਤ ਬਖਸ਼ੀ ਹੈ, ਅਸੀਂ ਬਿਆਨ ਨਹੀਂ ਕਰ ਸਕਦੇ। ਉਸ ਦਾ ਸ਼ੁਕਰਗੁਜ਼ਾਰ ਅਸੀਂ ਕਿੰਨਾ ਕਰੀਏ, ਸਾਡੀ ਜ਼ੁਬਾਨ ਸਰ ਨਹੀਂ ਕਰ ਸਕਦੀ, ਇਹ ਜ਼ੁਬਾਨ ਉਹਦਾ ਸ਼ੁਕਰ ਨਹੀਂ ਕਰ ਸਕਦੀ ਵੀ ਉਹਦੇ ਵਾਸਤੇ ਲਫ਼ਜ਼ ਹੀ ਹੈ ਨਹੀਂ ਵੀ ਉਸਨੇ ਕਿੱਡੀ ਵੱਡੀ ਦਾਤ ਸਾਡੀ ਝੋਲੀ ਵਿੱਚ ਪਾਈ ਆ। ਵਾਹਿਗੁਰੂ ਨੇ ਸਾਡੀ ਬੇਟੀ ਦੀ ਮਿਹਨਤ ਦੇਖ ਕੇ, ਉਹਦੀ ਲਗਨ ਦੇਖ ਕੇ, ਮਿਹਨਤ ਦੇਖ ਕੇ ਨਾ ਜੀ, ਵਾਹਿਗੁਰੂ ਨੇ ਜਿਹੜੀ ਦਾਤ ਦਿੱਤੀ ਆ ਉਸ ਪਰਮੇਸ਼ਰ ਨੇ ਦਿੱਤੀ ਆ ਜੀ। ਅਸੀਂ ਤਾਂ ਕੁਝ ਵੀ ਨਹੀਂ, ਅਸੀਂ ਤਾਂ ਬਹੁਤ ਥੱਲੇ ਬੈਠੇ ਆ ਜੀ। ਸੁਪਨਾ ਵੀ ਕਦੀ ਨਹੀਂ ਸੀ, ਸੁਪਨੇ ਵਿੱਚ ਵੀ ਇਹ ਸੋਚ ਸਾਡੀ 'ਚ ਨਹੀਂ ਆਇਆ ਸੀ ਸਾਡੀ ਬੇਟੀ ਇੱਥੇ ਐਨਡੀਏ ਕਲੀਅਰ ਕਰੇਗੀ। ਸਰ ਪਤਾ ਹੀ ਨਹੀਂ ਸੀ ਵੀ ਐਨਡੀਏ ਕੀ ਹੈ ਕੀ ਨਹੀਂ ਹੈ, ਕਦੀ ਇਸ ਬਾਰੇ ਵੀ ਪਤਾ ਹੀ ਨਹੀਂ ਸੀ। ਉਹ ਤਾਂ ਹੁਣ ਸਾਡੀ ਬੇਟੀ ਦੱਸ ਸਮਝਾ ਰਹੀ। ਮੈਂ ਕੱਲ ਵੀ ਇਸ ਨੂੰ ਪੁੱਛਦਾ ਰਿਹਾ ਸੀ ਹੁਸ਼ਿਆਰਪੁਰ ਤੋਂ, ਬੇਟੇ ਐਨਡੀਏ ਕੀ ਹੁੰਦੀ ਹੈ? ਇਹ ਦੱਸਦੀ ਪਾਪਾ ਜੀ ਇਹ ਦੁਨੀਆ ਦੀ ਨੰਬਰ ਇੱਕ ਡਿਫੈਂਸ ਅਕੈਡਮੀ ਹੁੰਦੀ ਆ ਜੇ ਜੰਨਤ, ਜਿਹਨੂੰ ਜੰਨਤ ਕਹਿ ਦਿੰਦੇ ਜੀ, ਜੰਨਤ ਤੇ ਬੇਟੀ ਨੇ ਜੰਨਤ ਕਿਹਾ ਵੀ ਜੰਨਤ ਸਵਰਗ ਹੋ ਜਾਂਦਾ ਸਰ। ਵੀ ਇਹ ਕਹਿੰਦੀ ਇਹ ਇੱਕ ਜੰਨਤ ਹੁੰਦੀ ਹੈ, ਇੱਕ ਸਵਰਗ ਹੁੰਦਾ ਪਾਪਾ ਜੀ, ਜੋ ਮੈਂ ਜਿੱਥੇ ਪਹੁੰਚੀ ਹਾਂ, ਜਿੱਥੇ ਮੈਂ ਜਾਣਾ ਹੈ, ਇਹ ਇੱਕ ਸਵਰਗ ਹੈ। ਫਿਰ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਕਿਹਾ ਵੀ ਚਲੋ ਮੇਰੀ ਬੇਟੀ ਨੇ ਫਿਰ ਮੈਨੂੰ ਸਮਝਾਇਆ ਵੀ ਇਸ ਤਰ੍ਹਾਂ ਪਾਪਾ ਜੀ ਇਦਾਂ ਹੁੰਦੀ, ਉੱਥੇ ਇਦਾਂ ਹੁੰਦੀ ਹੈ ਜੀ। ਤੇ ਫਿਰ ਬਹੁਤ ਖੁਸ਼ੀ ਹੋਈ, ਮਨ ਨੂੰ ਬਹੁਤ ਖੁਸ਼ੀ ਮਹਿਸੂਸ।
ਜਿਵੇਂ ਕਿ ਬੇਟੀ ਨੇ ਜਿਹੜੀ ਇਹ ਕਾਮਯਾਬੀ ਹਾਸਲ ਕੀਤੀ ਹੈ, ਉਹਦੇ ਬਾਰੇ ਤੁਹਾਨੂੰ ਕਿੱਦਾਂ ਮਹਿਸੂਸ ਹੋਇਆ ਔਰ ਕਦੋਂ ਪਤਾ ਲੱਗਾ, ਕਿੱਦਾਂ ਦੱਸਿਆ ਉਹਨੇ?
ਸਰ, ਹਾਂਜੀ ਸਰ, ਸਾਨੂੰ ਬਹੁਤ ਜ਼ਿਆਦਾ ਬੱਚੀ ਤੇ ਮਾਣ ਮਹਿਸੂਸ ਹੋਣ ਡਿਆ ਕਿ ਅਸੀਂ ਇੰਨਾ ਸੋਚਿਆ ਵੀ ਨਹੀਂ ਸੀ ਜਿੰਨਾ ਬੱਚੀ ਨੇ ਕਰਕੇ ਦਿਖਾਇਆ ਸਾਨੂੰ। ਸਰ, ਸਾਨੂੰ ਜਿਸ ਵੇਲੇ ਬੱਚੀ ਨੇ ਦੱਸਿਆ, ਬੱਚੀ ਤਾਂ ਖੁਦ ਤਾਂ ਦੱਸ ਨਹੀਂ ਸੀ ਰਹੀ, ਇਹਦੀਆਂ ਸਹੇਲੀਆਂ ਸੀਗੀਆਂ ਆਲੇ ਦੁਆਲੇ, ਉਹ ਬਹੁਤ ਇਹਦਾ ਤਾਂ ਮੂੰਹ ਨਹੀਂ ਸੀ ਦਿਖ ਰਿਹਾ, ਸਾਰੀਆਂ ਆਲੇ ਦੁਆਲੇ ਸਹੇਲੀਆਂ ਹੀ ਇਕੱਠੀਆਂ ਹੋਈਆਂ ਸੀਗੀਆਂ। ਤਾਂ ਇਹ ਇਹ ਤਾਂ ਰੋਈ ਜਾਂਦੀ ਸੀ, ਇੰਨੀ ਖੁਸ਼ੀ ਸੀਗੀ। ਇਹ ਇਹਨੇ ਬਸ ਮੰਮਾ ਕਵੇ ਤੇ ਚੁੱਪ ਕਰ ਜਾਵੇ, ਅੱਗੇ ਅਗਲੀ ਗੱਲ ਨਾ ਇਹਦੇ ਕੋਲ ਹੋਵੇ। ਤੇ ਮੈਂ ਪੁੱਛਦੀ ਸੀ ਕੀ ਗੱਲ ਕੀ ਕੀ ਗੱਲ ਹੋਈ ਹੈ? ਵੈਸੇ ਮੈਨੂੰ ਪਤਾ ਸੀ ਵੀ ਰਿਜ਼ਲਟ ਆਉਣ ਵਾਲਾ। ਫਿਰ ਇਹਦੀਆਂ ਜਿਹੜੀਆਂ ਫਰੈਂਡਸ ਸੀਗੀਆਂ, ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਸਹਿਜਲ ਮੈਰਿਟ ਵਿੱਚ ਆ ਗਈ ਆ। ਤੇ ਉਹਨਾਂ ਨੇ ਬੜਾ, ਆਂਟੀ ਸਵੇਰ ਨੂੰ ਹੀ ਤੁਸੀਂ ਆਓ, ਤੁਸੀਂ ਢੋਲ ਲੈ ਕੇ ਆਓ ਕਿ ਅਹ, ਬੜੀ ਖੁਸ਼ੀ ਦੀ ਗੱਲ ਹੈ। ਅਸੀਂ ਕਿਹਾ ਠੀਕ ਹੈ। ਤੇ ਫਿਰ ਉਸ ਦਿਨ ਸਾਡੀ ਇਹਦੇ ਨਾਲ ਕੋਈ ਗੱਲ ਨਹੀਂ ਹੋਈ, ਨਾ ਇਹ ਗੱਲ ਕਰ ਹੀ ਸਕੀ। ਇਹਦੀ ਖੁਸ਼ੀ ਇੰਨੀ ਸੀ ਕਿ ਰੋਈ ਜਾਂਦੀ ਸੀ। ਅਗਲੇ ਦਿਨ ਇਹਦੇ ਬੇਟੀ ਦੇ ਨਾਲ ਸਾਡੀ ਅਗਲੇ ਦਿਨ ਗੱਲ ਹੋਈ ਹੈ, ਫਿਰ ਇਹਨੇ ਸਾਰੀ ਗੱਲਬਾਤ ਜਿਹੜੀ ਉਹ ਦੱਸੀ ਸਾਨੂੰ। ਸਰ, ਬਹੁਤ ਜ਼ਿਆਦਾ ਬੱਚੀ ਮਿਹਨਤ ਕਰਦੀ ਸੀ, ਜਿਵੇਂ ਬਚਪਨ ਤੋਂ ਛੋਟੀ ਜੀ, ਇਹ ਨਰਸਰੀ ਤੋਂ ਤਾਂ ਚਲੋ ਹੋਸ਼ ਨਹੀਂ ਹੁੰਦੀ, ਫਸਟ ਕਲਾਸ ਵਿੱਚ ਜਾ ਕੇ ਟੀਚਰ ਪੁੱਛਦੇ ਸੀਗੇ ਕਿ ਬੇਟਾ ਤੁਸੀਂ ਕੀ ਬਣਨਾ ਹੈ? ਸ਼ੁਰੂ ਤੋਂ ਕਹਿੰਦੀ ਸੀ ਕਿ ਸਰ ਮੈਂ ਤੇ ਆਈਪੀਐਸ ਆਫੀਸਰ ਹੀ ਬਣਨਾ ਹੈ। ਤੇ ਜੇਕਰ ਅਸੀਂ ਵੀ ਜਾਂਦੇ ਸੀਗੇ ਸਕੂਲ ਵਿੱਚ ਤੇ ਬੱਚੇ ਸਾ- ਜਿਹੜੇ ਟੀਚਰ ਸੀਗੇ, ਉਹ ਮੈਂ ਜਾਣਾ ਤਾਂ ਟੀਚਰਾਂ ਨੇ ਮਜ਼ਾਕ ਕਰਨੀ, ਕਹਿਣਾ ਸਹਿਜਲ ਆਈਪੀਐਸ ਦੀ ਮੰਮਾ ਆ ਗਏ ਆ। ਤੇ ਸਰ ਇਦਾਂ ਹੀ ਇਹ ਮਿਹਨਤ ਕਰਦੀ ਰਹੀ, ਬੇਟੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਅਠਾਰਾਂ ਅਠਾਰਾਂ ਘੰਟੇ ਲਗਾਤਾਰ ਪੜ੍ਹਦੀ ਰਹੀ ਹੈ। ਜਦੋਂ ਇਹਦੇ ਐਗਜ਼ਾਮ ਹੁੰਦੇ ਸੀ, ਐਗਜ਼ਾਮ ਦੇ ਵਿੱਚ ਪੂਰੀ ਪੂਰੀ ਰਾਤ ਸਰ ਇਹ ਬੈਠੀ ਰਹਿੰਦੀ ਸੀਗੀ, ਪੂਰੀ ਪੂਰੀ ਰਾਤ ਨਹੀਂ ਸੌਂਦੀ ਸੀਗੀ। ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਸਾਨੂੰ ਸਗੋਂ ਚਿੰਤਾ ਹੁੰਦੀ ਸੀ ਕਿ ਬੱਚੀ ਕਿਤੇ ਬਿਮਾਰ ਨਾ ਹੋ ਜਾਵੇ, ਤਾਂ ਪਰ ਇਹਨੇ ਆਪਣੀ ਹਿੰਮਤ ਨਹੀਂ ਹਾਰੀ ਸਰ।
ਆ ਜਾਓ। ਅਹ ਕੀ ਕਹਿਣਾ ਚਾਹੋਗੇ, ਕਿਉਂਕਿ ਬੱਚਿਆਂ ਨੂੰ ਜ਼ਿਆਦਾਤਰ ਅਹ ਰਿਸ਼ਤੇਦਾਰ ਵੀ ਟੋਕਣ ਲੱਗ ਪੈਂਦੇ ਨੇ ਕਿ ਤੁਹਾਡੀ ਬੇਟੀ ਨੂੰ ਬਸ ਕਰੋ, ਪੜ੍ਹਾ ਲਓ, ਜਾਂ ਕੋਈ ਇਦਾਂ ਦੀ ਕੋਈ, ਕਿੰਨੀਆਂ ਕੁ ਤੰਗੀਆਂ ਆਈਆਂ?
ਅਹ ਨਹੀਂ ਸਰ, ਅਸੀਂ ਨਹੀਂ ਕਦੀ ਟੋਕਿਆ ਸੀ ਕਿ ਬੱਚੇ ਪੜ੍ਹਨ ਵਾਲੇ ਆ, ਅਸੀਂ ਤਾਂ ਆਪਣਾ ਸਾਰਾ ਕੁਝ ਵੇਚ ਕੇ ਵੀ ਚਾਹੁੰਦੇ ਸੀ, ਚਲੋ ਸਾਡੇ ਬੱਚੇ, ਕਈ ਮਾਂ-ਬਾਪ ਕੋਲ ਪੈਸਾ ਹੁੰਦਾ ਆ ਤੇ ਉਹ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ, ਪਰ ਬੱਚੇ ਨਹੀਂ ਪੜ੍ਹਦੇ। ਮਾਂ-ਬਾਪ ਕੀ ਕਰਨ ਹੁਣ, ਪੈਸੇ ਨੂੰ ਵੀ ਕੀ ਕਰਨ, ਬੱਚੇ ਪੜ੍ਹਦੇ ਨਹੀਂ ਆ। ਤੇ ਸਾਡੇ ਬੱਚੇ ਪੜ੍ਹਨ ਵਾਲੇ ਸੀ ਤਾਂ ਅਸੀਂ ਤਾਂ ਕਿਹਾ ਵੀ ਅਸੀਂ ਆਪਣਾ ਸਾਰਾ ਕੁਝ ਵੇਚ ਕੇ ਵੀ ਬੱਚੇ ਪੜ੍ਹਾਵਾਂਗੇ। ਤਾਂ ਇਹਨੂੰ ਕੋਈ ਨਹੀਂ ਸੀ ਕਹਿੰਦਾ, ਇਹਦੇ ਨਾਨਾ ਜੀ ਕਹਿੰਦੇ ਹੁੰਦੇ ਸੀ ਇਹ ਤੂੰ ਨਾ, ਉਹ ਕਹਿੰਦੇ ਪੁਲਿਸ ਵਾਲੀ ਬਣੀ, ਜਿੱਦਾਂ ਬਜ਼ੁਰਗ ਸੀ, ਕਹਿੰਦੇ ਤੂੰ ਪੁਲਿਸ ਨਹੀਂ ਬਣਨਾ ਕਿਤੇ। ਇਹਨੇ ਹੱਸਣਾ ਅੱਗਿਓਂ, ਕਹਿਣਾ ਕਿ ਜੇ ਮੈਂ ਪੁਲਿਸ 'ਚ ਹੋ ਗਈ ਨਾ ਪਾਪਾ ਜੀ, ਪਹਿਲਾਂ ਤੁਹਾਨੂੰ ਹੀ ਜੇਲ੍ਹ 'ਚ ਸੁੱਟ ਤੇ ਤੁਹਾਨੂੰ ਡੇ- ਜੇਲ੍ਹ ਵਿੱਚ ਸੁੱਟ ਗਏ ਨਾ, ਤੁਹਾਨੂੰ ਡੰਡਾ ਫੇਰਨਾ, ਪਹਿਲਾਂ ਤੁਸੀਂ ਮੈਨੂੰ ਪੁਲਿਸ ਵਾਲੀ ਬਣਾਉਂਦੇ ਆ, ਮੈਂ ਤਾਂ ਆਈਪੀਐਸ ਬਣਨਾ ਹੈ।